ਭਾਈ ਕੀ ਨਾਜ ਹੈ ਆਪਣਾ ਸਰ ਮੇਰਾ ਨਾਮ ਪ੍ਰਦੀਪ ਕੁਮਾਰ ਹੈ ਕੀ ਹੋਇਆ ਕੀ ਸਰ ਅੱਜ ਸਵੇਰੇ ਮੈਂ ਘਰੋਂ ਨਿਕਲਿਆ ਰੋਟੀ ਲੈ ਕੇ ਤੇ ਇਹ ਗਲੀ ਦੇ ਵਿੱਚ ਘਰੋਂ ਨਿਕਲਦਾ ਸੀਗਾ ਤੇ ਮੇਰਾ ਮਾਸੀ ਦਾ ਮੁੰਡਾ ਬੇਟਾ ਲੱਗਦਾ ਵਾ ਤੇ ਜਿਹਦਾ ਨਾਮ ਹਰਸ਼ ਹੈ ਤੇ ਮੈਂ ਜਦੋਂ ਥੋੜਾ ਲਾਗੇ ਪਹੁੰਚਿਆ ਤੇ ਇਹਦੇ ਹੱਥ 'ਚ ਇਟ ਬਿਕ ਫੜੀ ਹੋਈ ਹੀ ਨੇ ਤੇ ਆਂਦੇ ਮੇਰੇ ਸਿਰ ਤੇ ਮਾਰਤੀ ਤੇ ਮੈਨੂੰ ਪੈਣ ਲੱਗਾ ਮੈਂ ਥੇ ਡੇ ਪਿਆ ਇਹ ਸਮਝਾਈ ਕਿਉਂ ਇੱਟੇ ਸਰ ਮੈਨੂੰ ਨਹੀਂ ਪਤਾ ਇਸ ਗੱਲ ਦਾ ਐ ਨਸ਼ੇ ਵੋਸ਼ੇ ਕਰਦਾ ਤੇ ਕਈ ਵਾਰ ਇਹਨੂੰ ਇਹ ਪੈਸੇ ਮੰਗੇ ਕੁਛ ਮੈਂ ਮਨਾਂਕ ਇਨਕਾਰ ਕੀਤਾ ਇਨਕਾਰ ਕੀਤਾ ਜਿਹਦੇ ਕਰਕੇ ਮੈਂ ਸੋਚਿਆ ਕਿ ਚਲੋ ਸਾਡੇ ਮਾਸੇ ਦਾ ਬੇਟਾ ਹੈਗਾ ਤੇ ਆਪਾਂ ਕੀ ਕਹਿਣਾ ਆਪਾਂ ਅਵੋਇਡ ਕਰਦੇ ਰਹੇ ਗੱਲਾਂ ਪਿੱਛੇ ਵੀ ਇਹਨੇ ਮੈਨੂੰ ਇੱਕ ਦੋ ਵਾਰ ਚਾਂਸ ਦਿੱਤੇ ਆ ਤੇ ਮੈਂ ਸੋਚਿਆ ਸਾਡੇ ਪ੍ਰੋਵਾਇਡ ਮੈਂਬਰ ਮੈਂਬਰ ਬੈ ਕੇ ਵਿੱਚ ਸਾਡੇ ਮਾਮਾ ਜੀ ਮਾਮੀ ਜੀ ਬੈ ਕੇ ਸਾਡੀ ਮਾਸੀ ਜੀ ਬੈ ਕੇ ਸਿਹੋਧਾ ਕਰਾਤਾ ਤੇ ਸਾਨੂੰ ਕੋਈ ਮੈਂ ਰਿਪੋਰਟ ਨਹੀਂ ਦਿੱਤੀ ਨਾ ਕੋਈ ਅਪਲੀਕੇਸ਼ਨ ਦਿੱਤੀ ਤੇ ਅੱਜ ਇਹਨਾਂ ਨੇ ਕੀ ਕੀਤਾ ਜਦੋਂ ਮੈਂ ਘਰੋਂ ਬਾਹਰ ਨਿਕਲਿਆ ਤੇ ਮੈਨੂੰ ਜਾਨੋਂ ਅੱਖਾਂ ਕੱਢਣ ਦੀ ਕੋਸ਼ਿਸ਼ ਕੀਤੀ ਹੈ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰੀ ਮਾਂ ਨੂੰ ਵੀ ਮਾਰਿਆ ਮੇਰੇ ਪਿਓ ਨੂੰ ਵੀ ਮਾਰਿਆ ਤੇ ਜਾਤੀਵਾਦੀਕ ਸ਼ੁਸ਼ਕ ਅਸ਼ਭਦ ਵੀ ਕੀਤੇ ਬੋਲੇ ਉਹਨੇ ਠੀਕ ਹੈ ਤੇ ਮੈਂ ਇਹੀ ਰਿਕੁਐਸਟ ਕਰਾਂਗਾ ਸਰਕਾਰ ਨੂੰ ਕਾਨੂੰਨ ਨੂੰ ਕਿ ਐਸਐਸਓ ਸਾਹਿਬ ਨੂੰ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਇਹਨੂੰ ਸਬੂਤ ਦਿਖਾਇਆ ਜਾ ਦਿੱਤਾ ਜਾਵੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਕਿ ਜੋ ਵਾਲੇ ਵਾਲੀ ਝਗੜਾ ਹੈ ਕਿਸੇ ਹੋਰ ਨਾਲ ਵੀ ਮਸਟਰ ਸਰ ਹਾਂ ਮੇਰੇ Ashok Kumar ਜੀ ਨੇ ਭਾਉ 5 ਨੰਬਰ ਗੱਲੀ ਲੈਂਦੇ ਨੇ son of gujaraj ਤੇ ਉਹਨਾਂ 'ਚ ਇਹਨਾਂ ਨੇ ਹਮਲਾ ਕੀਤਾ ਸੀਗਾ ਅਜ ਉਹ ਆਟੋ ਸਟੇਸ਼ਨ ਨੇ ਇਹਨਾਂ ਨੂੰ ਇੱਥੇ ਉਹ ਮਿਲਦੇ ਸਾਨੂੰ ਕੱਲ ਆ ਜਾਣਾ ਹੀ ਤੇ ਉਸ ਤੋਂ ਬਾਅਦ ਮੇਰੇ 'ਚ ਵੀ ਹਮਲਾ ਕਰਦੇ ਐ ਤੇ ਮੈਨੂੰ ਜਾਨਵਾਰੀ ਕੋਸ਼ਿਸ਼ ਕਰ ਕੱਲ੍ਹ ਕਲਾਰ ਨੂੰ ਮੈਨੂੰ ਕੁਝ ਹੁੰਦਾ ਵਾ ਤੇ ਇਹਦਾ ਜ਼ਿੰਮੇਵਾਰ ਹਰਸ਼ ਕੁਮਾਰ ਹੋਏਗਾ ਉਹਦਾ ਪਰਿਵਾਰਿਕ ਮੈਂਬਰ ਹੋਣਗੇ ਸਾਰੇ ਸ਼੍ਰੀ ਰਾਮ ਮੈਨੂੰ ਪਤਾ ਲੱਗਾ ਕਿ ਮੇਰੇ ਮੁੰਡੇ ਨਾਲ ਲੜਾਈ ਹੋ ਰਹੀ ਹੈ ਮੈਂ ਛੁੜਾਨ ਵਾਸਤੇ ਆਇਆ ਉਹਨੇ ਹਰਸ਼ ਨੇ ਮੈਨੂੰ ਚੋਕ ਕੇ ਇਟ ਮਾਰੀ ਸਿਰ ਤੇ ਤੇ ਮੇਰੀ ਅੱਖ ਮਾਸਾ ਮਾਸਾ ਬਚੀਏ ਤੇ ਜਦੋਂ ਪੁੱਛਿਆ ਕਿ ਕਿਉਂ ਇਟ ਮਾਰਦਾ ਉਹ ਪੈਸੇ ਮੰਗਦਾ ਸੀ ਨਸ਼ੇ ਵਾਲਾ ਕਰਦਾ ਜੀ ਸਾਡੇ ਕੋਲ ਪੈਸੇ ਮੰਗਦਾ ਕਿ ਪੈਸੇ ਦਿਓ ਅਸੀਂ ਕਾਨੂੰ ਪੈਸੇ ਦਈਏ ਅਸੀਂ ਆਪਣਾ ਪੇਟ ਪਾ ਦਈਏ ਕਿ ਉਹਨਾਂ ਦਾ ਪੇਟ ਪਾ ਦਈਏ ਸਿੱਧਾ ਸਿੱਧਾ ਜਗ੍ਹਾ ਹੁੰਦਾ ਹੈ ਆਪਾਂ ਆਪਣਾ ਗੁਜ਼ਾਰਾ ਕਰਨਾ ਲੋਕਾਂ ਦਾ ਗੁਜ਼ਾਰਾ ਕਰਨਾ ਉਹ ਕੰਮ ਨਹੀਂ ਕਰਦਾ ਉਹ ਕੰਮ ਕੋਈ ਨਹੀਂ ਕਰਦਾ ਜੀ ਗਲੀ ਦੇ ਵਿੱਚ ਖਲੋਤਾ ਰਹਿੰਦਾ ਜਦੋਂ ਮਜੀ ਵੇਖ ਲਓ ਰਾਤ ਨੂੰ ਆ ਕੇ ਉੱਥੇ ਗਲੀ ਦੇ ਵਿੱਚ ਉਹ ਨਚੋੜਾ ਖਲੋਣਾ ਜੀ ਹਾਂ ਆਪਾਂ ਮਿਹਨਤੀ ਬੰਦੇ ਆ ਮਜ਼ਦੂਰ ਬੰਦੇ ਆ ਸਾਡੇ ਨਾਲ ਦੇਖੋ ਕੀ ਹਾਲ ਕੀਤਾ ਜੇ ਆਪਾਂ ਐਸਐਚਓ ਸਾਹਿਬ ਨੂੰ ਇਹੀ ਰਿਕਵੈਸਟ ਹੈ ਜੀ ਕਿ ਸਾਨੂੰ ਇਨਸਾਫ ਮਿਲੇ ਸਾਡੀ ਥੋੜੀ ਇਨਸਾਫ ਦੀ ਆ ਗਈ ਸੀ ਅ ਮੇਰਾ ਮੁੰਡਾ ਰੋਟੀ ਲੈ ਕੇ ਜਾ ਰਹਾਤਾ ਤੇ ਐਨੂਰ ਐਕਟੀਵਾ ਰੋਕ ਕੇ ਇਹਦੇ ਪਤਾ ਨਹੀਂ ਇਟ ਮਾਰੀ ਕੀ ਮਾਰਾ ਇਟ ਮਾਰ ਕੇ ਅੱਖ ਫੋੜਦੀ ਇਹ ਮੁੰਡਾ ਆਵਾਜ਼ ਦੇ ਕੇ ਸਾਨੂੰ ਦੱਸਣ ਲਗਾ ਤੋ ਯੋਨੇ ਵੀ ਮਾਰਾ ਤੋ ਮਨੂੰ ਵੀ ਮਾਰਾ मैं वो वो की क्या है ना पता नहीं मन तो की गल है वो पहले भी कह रहा था लड़ाई हुई थी तो कह रहा था मैंने मारना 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 ही है हम आपस में राजीनामा करके ना समझा दिया बच्चा तू ना बोलिए इन्होंने वो हाल किता जो नहीं मेरे तीन दोनों बच्चे बाप मैं हमने सारा ना मारा एक ही कांड हो गया ऐसा दो पार्ट आगा आगा के जब पूछोया थोड़ा कारवाई चढ़ाई है ना जो भी कोई कार्यवाही अपन करते हैं मेडिकल बात देते हैं सरोदय कंदे पुरानी भी कोई एलर्जी वगैरह है नाली करनी मेडिकल तो क्लीश कर ले जो है किसान में देला